ਮੇਰਾ ਨਾਮ ਲక్ష్ਮਣ ਸਿੰਘ ਜੀ, ਵਾਈਸ ਪ੍ਰਧਾਨ ਧੂੰਆਂ ਸਾਹਿਬ ਟਰਸਟ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਸੰਤਾਂ ਦਾ, ਬਾਬਾ ਮਲਕੀਤ ਨਾਥ ਜੀ ਦਾ, ਸਾਡੇ ਓਮ ਪ੍ਰਕਾਸ਼ ਗੱਬਰ ਜੀ ਦਾ ਅਤੇ ਅਸ਼ੋਕ ਮਲਹੋਤਰਾ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਦੀ ਵਾਰੀ ਲਿਆ ਕੇ ਸਾਡੀ ਗਰੀਬ ਜਨਤਾ ਦੀ ਬਹੁਤ ਮਦਦ ਕੀਤੀ ਹੈ ਜੀ। ਤੇ ਮੈਂ ਸ਼ੁਕਰਗੁਜ਼ਾਰ ਹਾਂ ਜੀ। ਸਭ ਤੋਂ ਵੱਡੀ ਜਿਹੜੀ ਡਾਕਟਰਾਂ ਦੀ ਟੀਮ ਹੈ ਨਾ, ਬਹੁਤ ਪਿਆਰ ਸਤਿਕਾਰ ਨਾਲ ਮਰੀਜ਼ਾਂ ਨਾਲ ਕਰ ਰਹੇ ਆ ਜੀ। ਮੈਂ ਬਹੁਤ ਹੀ ਖੁਸ਼ ਹਾਂ ਜੀ।
ਔਰ ਜਿਹੜੀਆਂ ਦਵਾਈਆਂ, ਦਾਰੂ, ਐਨਕਾਂ ਜਿਹੜੀਆਂ ਫ੍ਰੀ ਵੰਡੀਆਂ ਜਾ,
ਵੇਖੋ ਜਿਹੜੀ ਚੀਜ਼ ਫ੍ਰੀ ਹੈ ਜੀ, ਉਹ ਤਾਂ ਫ੍ਰੀ ਮਿਲੂਗੀ, ਤੇ ਜਿਹੜਾ ਕੋਈ ਹੈਗਾ ਜੀ ਥੋੜ੍ਹਾ ਬਹੁਤ ਕੋਈ 10-20 ਰੁਪਈਏ, ਉਹ ਕੋਈ ਨਹੀਂ, ਖੈਰ ਸੱਲਾ ਜੀ। ਵੇਖੋ, ਜਿੱਥੇ ਆਪਾਂ ਹੋਸਪਿਟਲਾਂ 'ਚ ਜਾਂਦੇ, ਜਿੱਥੇ 18-18, 20-20 ਹਜ਼ਾਰ ਰੁਪਈਆ ਲੱਗਦਾ ਹੈ, ਜੇ 100 ਖੰਡ ਦੀ ਕੋਈ 150 ਦੀ ਐਨਕ ਮਿਲ ਵੀ ਜਾਵੇ ਤਾਂ ਕੋਈ ਵੱਡੀ ਗੱਲ ਨਹੀਂ ਹੈ ਜੀ। ਇੱਕ ਅਸੀਂ ਹਸਪਤਾਲਾਂ 'ਚ ਧੱਕੇ ਖਾਣ ਨਾਲੋਂ ਚੰਗਾ ਸਾਡੇ ਘਰ ਸਾਰਾ ਕੁਝ ਆਇਆ ਤੇ ਸਾਨੂੰ 100 ਤੱਕ ਦਿੰਦਾ ਵੀ ਦੁਖਦਾ ਜੀ।
ਕਿੰਨੇ ਕੁ ਜਿਹੜੇ ਆ ਅੱਜ ਪਿੰਡ ਵਾਸੀ ਜਿਹੜੇ ਆਪਣਾ ਚੈੱਕਅਪ ਕਰਵਾਉਣ
ਮਹਾਰਾਜ ਜੀ, ਮੇਰੇ ਹਿਸਾਬ ਨਾਲ ਤੇ ਜੀ ਵੇਖੋ 150 ਦੇ ਏੜ ਗੇੜ ਮਰੀਜ਼ ਭੁਗਤ ਚੁੱਕਾ ਜੀ।
ਹਲੇ ਆਈ ਜਾ ਰਹੇ?
ਆਈ ਜਾ ਰਿਹਾ ਜੀ। ਵੇਖੋ, ਮੀਂਹ 'ਚ ਵੀ ਨਹੀਂ ਦੇ ਦਿੰਦਾ ਰੁਕੀ ਜੀ। ਤੇ ਬਾਕੀ ਪੂਰਾ ਆਨੰਦ ਮਾਣ ਰਹੇ ਆ ਜੀ ਸਾਰੇ ਡਾਕਟਰ ਵੀ, ਸੰਗਤਾਂ ਵੀ। ਬਾਕੀ ਜੋ ਅਕਾਲ ਪੁਰਖ ਦੀ ਮਰਜ਼ੀ ਹੈ ਜੀ।
ਆਉਣ ਵਾਲੇ ਸਮੇਂ 'ਚ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਸੇਵਾਵਾਂ ਨਿਭਾਉਂਦੇ ਰਹੋਗੇ?
ਵੇਖੋ ਜੀ, ਮੈਂ ਪਿੰਡ ਵਾਸਤੇ ਖੜ੍ਹਾ ਜੀ। ਕੋਈ ਵੀ ਪਿੰਡ 'ਤੇ ਮੁਸ਼ਕਲ ਆਉਂਦੀ ਆ ਜੀ, ਕੋਈ ਵੀ ਸੇਵਾ ਆਉਂਦੀ ਆ ਪਿੰਡ ਜੋਗੀ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਲੋੜੀਂਦੀ ਜਿਹੜੀ ਜ਼ਰੂਰਤ ਆ ਪਿੰਡ ਵਾਸਤੇ, ਮੈਂ ਹਮੇਸ਼ਾ ਹੀ ਖੜ੍ਹਾ ਜੀ ਉਹਦੇ ਵਾਸਤੇ। ਜੈ ਵਾਲਮੀਕ, ਹਰ ਹਰ ਵਾਲਮੀਕ।
Chairman human helpline organisation. Baba Saheb Ambedkar ji ਦੇ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਇਹ ਸਾਡਾ 58ਵਾਂ ਅੱਖਾਂ ਦਾ ਟੈਸਟਿੰਗ ਕੈਂਪ ਹੈ, ਜਿਹੜਾ ਕਿ ਅਸੀਂ ਡਾਕਟਰ ਓਮ ਪ੍ਰਕਾਸ਼ ਜੀ ਮਾਲ ਰੋਡ ਹਸਪਤਾਲ ਵਾਲਿਆਂ ਦੀ ਰਹਿਨੁਮਾਈ ਦੇ ਵਿੱਚ ਲਗਾ ਰਹੇ ਹਾਂ। ਅੱਜ ਇਹ ਕੈਂਪ ਇਬਨ ਦੇ ਵਿੱਚ ਬਾਬਾ ਬੱਬੂ ਸ਼ਾਹ ਜੀ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਲੱਗਾ ਹੈ, ਜਿੱਥੇ ਕਿ 130 ਪੇਸ਼ੈਂਟ ਹੁਣ ਤੱਕ ਭੁਗਤ ਚੁੱਕੇ ਨੇ, ਜਿਨ੍ਹਾਂ ਨੂੰ ਮੁਫਤ ਦਵਾਈ ਦਿੱਤੀ ਜਾ ਰਹੀ ਹੈ, ਸਾਰੇ ਟੈਸਟ ਮੁਫਤ ਹੋ ਰਹੇ ਨੇ। ਜਿਨ੍ਹਾਂ ਨੂੰ ਹੋਰ ਵੀ ਜ਼ਰੂਰਤਾਂ ਪੈਣਗੀਆਂ, ਹਸਪੀਟਲ ਦੇ ਵਿੱਚ ਜਾ ਕੇ ਵੀ ਸਾਡਾ ਇਹ ਜਿਹੜਾ ਕਾਰਡ ਹੈ ਇੱਕ ਮਹੀਨੇ ਤੱਕ ਚੱਲਦਾ ਹੈ। ਇਸ ਕਾਰਡ ਦੇ ਥਰੂ ਇੱਕ ਮਹੀਨਾ ਪੂਰੀਆਂ ਅੱਖਾਂ ਦਾ ਇਲਾਜ ਜਿਹੜਾ ਫ੍ਰੀ ਡਾਕਟਰ ਓਮ ਪ੍ਰਕਾਸ਼ ਜੀ ਹਸਪੀਟਲ ਮਾਲ ਰੋਡ ਵਿੱਚ ਕੀਤਾ ਜਾਵੇਗਾ। ਤੋ ਧੰਨਵਾਦ, ਮਿਹਰਬਾਨੀ, ਸ਼ੁਕਰੀਆ ਜੀ।
ਕਿੰਨੇ ਕੁ ਲੋਕ ਹੁਣ ਤੱਕ ਜਿਹੜੇ ਆ ਉਹ ਉੱਥੇ ਆਪਣਾ ਚੈੱਕਅਪ ਕਰਵਾ ਰਹੇ?
128 ਲੋਕ ਹੁਣ ਤੱਕ ਭੁਗਤ ਚੁੱਕੇ ਆ ਜੀ। ਸਵੇਰੇ 10 ਵਜੇ ਕੈਂਪ ਸ਼ੁਰੂ ਹੋਇਆ ਸੀ। ਭਾਰੀ ਬਰਸਾਤ ਦੇ ਵਿੱਚ ਵੀ ਲੋਕੀ ਇਹ ਫ੍ਰੀ ਕੈਂਪ ਦਾ ਲਾਹਾ ਲੈ ਰਹੇ ਨੇ।
ਆਉਣ ਵਾਲੇ ਸਮੇਂ 'ਚ ਜਿਹੜੇ ਆ ਕੈਂਪ ਕਿਸ ਤਰ੍ਹਾਂ ਜਾਰੀ ਰਹਿਣਗੇ?
ਸਾਡੇ ਆਉਣ ਵਾਲੇ ਅਗਲੇ ਮਹੀਨੇ ਦੇ ਵਿੱਚ ਸਾਡੀਆਂ 6 ਡੇਟਾਂ ਬੁੱਕ ਨੇ ਜੀ, ਜਿਹੜੀਆਂ ਸਾਡੇ ਹਿਊਮਨ ਹੈਲਪਲਾਈਨ ਆਰਗੇਨਾਈਜੇਸ਼ਨ ਵੱਲੋਂ ਨੇ।
ਇਹਦੇ ਵਿੱਚ ਮਾਲਾਂ ਲਾ ਰਹੇ ਹਾਂ ਅਸੀਂ, ਘਨੂਪੁਰ ਕਾਲੇ ਲਾ ਰਹੇ ਹਾਂ, ਈਸਟਮੋਰ ਨਗਰ ਲਾ ਰਹੇ ਹਾਂ। ਸਾਡੇ ਬੌਬੀ ਜੀ ਨੇ ਸਾਡੇ ਨਾਲ, ਜਿਨ੍ਹਾਂ ਨੇ ਪਿਛਲਾ ਕੈਂਪ ਗਿਲਵਾਲੀ ਗੇਟ ਲਾਇਆ ਸੀ, ਸਾਡੇ ਨਾਲ ਬੱਬੂ ਸ਼ਾਹ ਜੀ ਨੇ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਖੜੇ ਨੇ। ਤੋ ਇਹ ਇਸੇ ਤਰ੍ਹਾਂ ਹੀ ਕੈਂਪ ਲੱਗਦੇ ਰਹਿੰਦੇ ਨੇ ਜੀ। 6 ਕੈਂਪ ਅਗਲੇ ਮਹੀਨੇ ਦੇ ਵੀ ਬੁੱਕ ਨੇ।
ਬਾਬਾ ਲਕਸ਼ਮਣ ਬੱਬੂ ਸ਼ਾਹ ਜੀ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਗਿਆ?
ਬਹੁਤ ਵਧੀਆ ਜੀ, 128 ਭੁਗਤ ਗਏ ਨੇ। ਵੇਖੋ ਬਾਹਰ ਬਾਰਿਸ਼ ਹੋ ਰਹੀ ਹੈ ਤੇਜ਼ੋ ਤੇਜ਼ ਤੇ ਅੰਦਰ ਪੇਸ਼ੈਂਟਾਂ ਦਾ ਵੀ ਪੂਰਾ ਰਸ਼ ਲੱਗਾ ਦਾ ਵਾ ਜੀ।
ਜੈ ਭਾਰਤ। ਮੈਂ ਬੋਬੀ ਮਲਹੋਤਰਾ, ਜੈ ਭੀਮ ਮਹਾਸੰਘ ਟੀਮ ਦਾ ਪ੍ਰਧਾਨ। ਮੇਰੇ ਨਾਲ ਰਮਨ ਮਲਹੋਤਰਾ ਜੀ। ਮੈਂ ਬੱਬੂ ਭਾਜੀ ਦਾ, ਅਸ਼ੋਕ ਜੀ ਦਾ, ਮਹਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬੜਾ ਵੱਡਾ ਉਪਰਾਲਾ ਕੀਤਾ ਹੈ। ਜੈ ਭੀਮ, ਜੈ ਭਾਰਤ।
ਹਾਂਜੀ, ਆਪਣਾ ਨਾਮ?
ਮੈਂ ਰਮਨ ਰੰਧਾਵਾ ਜੀ, ਜੈ ਭੀਮ ਮਹਾਸੰਘ ਤੋਂ ਜਨਰਲ ਸਕੱਤਰ, ਤੇ ਅੱਜ ਜੈ ਭੀਮ ਮਹਾਸੰਘ ਦੀ ਸਾਰੀ ਟੀਮ ਇੱਥੇ ਇਕੱਠੀ ਹੋਈ ਆ ਤੇ ਅੱਖਾਂ ਦਾ ਕੈਂਪ ਇਬਨ ਪਿੰਡ ਵਿੱਚ ਲਗਾਇਆ ਗਿਆ ਵਾ ਤੇ ਸਾਡੇ ਵੀਰ ਜੀ ਲਕਸ਼ਮਣ ਬੱਬੂ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਹੋ ਰਿਹਾ ਵਾ ਜੀ। ਤੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ। ਇਹਨਾਂ ਨੇ ਆਪਣੀ ਰਹਿਨੁਮਾਈ ਦੇ ਵਿੱਚ ਜਿਹੜਾ ਸਾਨੂੰ ਇੱਥੇ ਜਗ੍ਹਾ ਦਾ ਅਰੇਂਜ ਕਰਾ ਕੇ ਦਿੱਤਾ ਤੇ ਨਾਲ ਦੇ ਨਾਲ ਜਿਹੜੀ ਡਾਕਟਰਸ ਦੀ ਟੀਮ ਆਈ ਆ, ਉਹਨਾਂ ਦਾ ਵੀ ਸਾਰਾ ਅਰੇਂਜਮੈਂਟ ਕੀਤਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੀ ਵਿਵਸਥਾ ਕਰਵਾਈ ਆ। ਤੇ ਜੈ ਭੀਮ ਮਹਾਸੰਘ ਦੀ ਜਿਹੜੀ ਟੀਮ ਆ, ਉਹ ਸਮੇਂ-ਸਮੇਂ ਸਿਰ ਅੱਖਾਂ ਦਾ ਕੈਂਪ ਲਗਾਉਂਦੀ ਆ ਰਹੀ ਆ, ਅੱਗੇ ਵੀ ਲਗਾਉਂਦੀ ਰਹੇਗੀ।